ਇਹਦੀ ਆਵਾਜ਼ ਕਿੰਨੀ ਵੇ ਜੀ, ਇਹਦੀ ਚੱਲਦੀ ਹੈ। ਪਹਿਲਾਂ ਉਸ ਭਗਵਾਨ ਨੂੰ ਯਾਦ ਕਰੀਏ, ਜਿਸ ਗੁਰੂ ਦੀ ਰਜ਼ਾ ਵਿੱਚ ਆਈਏ ਜੀ। ਫੇਰ ਫਤਿਹ ਬੁਲਾਉਣ ਦੀ ਗੱਲ ਕਰੀਏ। ਸਾਧ ਸੰਗਤ ਤੋਂ ਫਤਿਹ ਹੀ ਚਾਹੀਏ ਜੀ। ਐਵੇਂ ਨੀ ਤਾਂ ਦਰ ਤੇਰੇ ਤੇ ਲੋਕੀ ਸੀਸ ਨਮਾਂਦੇ। ਧੰਨ ਧੰਨ ਬਾਬਾ ਅਤਰ ਸਿੰਘ ਤੇਰੇ ਗੁਣ ਗਾਏ ਨੀ ਜਾਂਦੇ। ਧੰਨ ਧੰਨ ਬਾਬਾ ਅਤਰ ਸਿੰਘ ਜੀ ਤੇਰੇ ਗੁਣ ਗਾਏ ਨੀ ਜਾਂਦੇ। ਪਿਤਾ ਕਰਮ ਸਿੰਘ ਮਾਤਾ ਬੋਲੀ ਜੀ ਦੀ ਕੁੱਖ ਤੋਂ ਜਾਏ। ਆਤਰ ਵੰਡਣ ਲਈ ਇਸ ਦੁਨੀਆ ਤੇ ਤੁਸੀਂ ਜਗਤ ਵਿੱਚ ਆਏ। ਵਾਹਿਗੁਰੂ ਵਾਹਿਗੁਰੂ ਬਾਬਾ ਜੀ ਮੁਖ ਤੋਂ ਫਰਮਾਂਦੇ। ਧੰਨ ਧੰਨ ਬਾਬਾ ਅਤਰ ਸਿੰਘ ਜੀ ਤੇਰੇ ਗੁਣ ਗਾਏ ਨੀ ਜਾਂਦੇ।
ਸਾਡੇ ਸਿਆਣੇ ਵੀਰ ਬੂਟਾ ਸਿੰਘ ਜੀ ਸੋਹੀਆਂ ਵਾਲੇ, ਉਹ ਬਹੁਤ ਸਾਰਾ ਮਾਨ ਸਤਿਕਾਰ ਭੇਜਦੇ ਨੇ। ਇਸ ਪਾਸੋਂ ਹੋਰ ਸਾਡੇ ਸਿਆਣੇ ਵੀਰਾਂ ਵੱਲੋਂ, ਇਹ ਸਾਡੇ ਪੰਜਾਬ ਦੇ ਗੱਭਰੂ ਕਿ ਉਹਨਾਂ ਵੱਲੋਂ ਬਹੁਤ ਸਾਰਾ ਮਾਨ ਸਤਿਕਾਰ ਆਇਆ। ਬਹੁਤ ਬਹੁਤ ਧੰਨਵਾਦੀ ਆ। ਬਾਬਾ ਸਰਸਤੀ ਦਾਸ ਜੀ ਚੜ੍ਹਦੀ ਕਲਾ ਵਿੱਚ ਰੱਖੇ। ਲਓ ਪਿਆਰ ਤੇ ਸਤਿਕਾਰ ਨਾਲ ਸੁਣਨਾ ਵੀ ਕਿਸ ਤਰ੍ਹਾਂ ਲੈਣਾ ਲਿਖਿਆ ਨੇ। ਉਹ ਚੜੀ ਜਵਾਨੀ ਵਿੱਚ ਫੌਜ ਦੇ, ਹੋ ਗਿਆ ਜਾ ਕੇ ਭਰਤੀ। ਉਹ ਦੋ ਦੋ ਜਗ੍ਹਾ ਤੇ ਚੱਲਦੀ ਡਿਊਟੀ ਬਾਬਾ ਜੀ ਹੱਦ ਕਰਤੀ। ਦੋ ਦੋ ਜਗ੍ਹਾ ਤੇ ਚੱਲਦੀ ਡਿਊਟੀ ਬਾਬਾ ਜੀ ਹੱਦ ਕਰਤੀ। ਭਗਤੀ ਦੇ ਵਿੱਚ ਸ਼ਕਤੀ ਕਰਕੇ ਅਵਸਰ ਸੀ ਕਬਰਾਂ ਦੇ। ਧੰਨ ਧੰਨ ਬਾਬਾ ਅਤਰ ਸਿੰਘ ਜੀ ਤੇਰੇ ਗੁਣ ਗਾਏ ਨੀ ਜਾਂਦੇ। 50 ਰੁਪਏ ਬਾਬਾ ਬੂਟੀ ਦਾਸ ਜੀ ਵੱਲੋਂ, ਉਹਨਾਂ ਵੱਲੋਂ ਬਹੁਤ ਸਾਰਾ ਮਾਸ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ। ਲਓ ਪਿਆਰ ਤੇ ਸਤਿਕਾਰ ਨਾਲ ਸੁਣਨਾ ਮੈਂ ਅਗਲੇ ਲੈਣਾ ਕਿਸ ਤਰ੍ਹਾਂ ਲਿਖੇ ਨੇ। ਅਬ ਚੱਲ ਨਗਰ ਨੰਦੇੜ ਪਹੁੰਚ ਗਏ, ਫੌਜ ਚੋਂ ਨਾਮ ਕਟਾ ਕੇ। ਹੋ ਨਦੀ ਕਿਨਾਰੇ ਇੱਕ ਪੱਥਰ ਤੇ ਬਹਿ ਗਏ ਚੌਂਕੀ ਲਾ ਕੇ। ਰਾਮ ਬਾਣੀ ਨਾਲ ਜੋੜਨ ਦੇ ਲਈ ਆ ਮਹਾਪੁਰਸ਼ ਨੇ ਆਂਦੇ। ਧੰਨ ਧੰਨ ਬਾਬਾ ਅਤਰ ਸਿੰਘ ਜੀ ਤੇਰੇ ਗੁਣ ਗਾਏ ਨੀ ਜਾਂਦੇ।
ਫੇਰ ਮਾਲਵੇ ਨੂੰ ਤਾਰਨ ਦੇ ਲਈ ਆ ਗਏ ਮਸਤ ਮਾਣੇ। ਓ ਜੰਗਲਾਂ ਦੇ ਵਿੱਚ ਮੰਗਲਾ ਤਾ ਕਹਿੰਦੇ ਲੋਕ ਸਿਆਣੇ, ਜੰਗਲਾਂ ਦੇ ਵਿੱਚ ਮੰਗਲ ਲਾਤਾ ਕਹਿੰਦੇ ਲੋਕ ਸਿਆਣੇ, ਗੁਰੂ ਘਰ ਦੇ ਨਾਲ ਜੋੜਨ ਦੇ ਲਈ ਆ ਮਹਾਪੁਰਸ਼ ਨੇ ਆਂਦੇ। ਧੰਨ ਧੰਨ ਬਾਬਾ ਅਤਰ ਸਿੰਘ ਜੀ ਤੇਰੇ ਗੁਣ ਗਾਏ ਨੀ ਜਾਂਦੇ। ਗੁਰੂ ਘਰ ਛੋਟਾ ਉਹ ਕਾਲਜ ਵੱਡਾ, ਆਪਣੇ ਹੱਥੀਂ ਬਣਵਾਇਆ। ਉਹ ਦੁਨੀਆ ਵਿੱਚ ਖੁਸ਼ਬੂ ਖਿਲਰ ਗਿਓ, ਐਸਾ ਬੂਟਾ ਲਾਇਆ, ਵਿੱਚ ਵਿਦੇਸਾਂ ਬੈਠੇ ਲੋਕੀ ਫਲ ਇਸ ਦਾ ਖਾਂਦੇ। ਧੰਨ ਧੰਨ ਬਾਬਾ ਅਤਰ ਸਿੰਘ ਜੀ ਤੇਰੇ ਗੁਣ ਗਾਏ ਨੀ ਜਾਂਦੇ। ਦਰ ਤੇਰੇ ਤੇ ਜੋ ਵੀ ਆਇਆ ਮੁੜਿਆ ਨਹੀਂਓ ਖਾਲੀ। ਓ ਰੋਂਦੇ ਆਵਨ ਹੱਸਦੇ ਜਾਵਨ ਲੈ ਚਿਹਰੇ ਤੇ ਲਾਲੀ, ਹਾਕਮ ਦੁੱਗਾ ਵਾਲਿਆ ਇੱਥੇ ਪਾਪੀ ਬਖਸ਼ੇ ਜਾਂਦੇ। ਧੰਨ ਧੰਨ ਬਾਬਾ ਅਤਰ ਸਿੰਘ ਜੀ ਤੇਰੇ ਗੁਣ ਗਾਏ ਨੀ ਜਾਂਦੇ।